ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਸਾਹਮਣੇ, ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੱਧੂ। ਤੇ ਜਿਹੜਾ ਬਈ ਹੁਣ ਮਾਮਲਾ ਇੱਕ ਚਰਚਾ ਦੇ ਵਿੱਚ ਆ, ਪਾਰਟੀਆਂ ਦੇ ਵਿੱਚ ਇੱਕ ਗੱਲ ਛਿੜੀ ਹੋਈ ਆ ਵੀ ਹੁਣ ਦੋ ਹਜ਼ਾਰ ਸਤਾਈ ਚ ਸੀਐਮ ਕੌਣ ਬਣੂਗਾ ਤੇ ਇਸ ਵਾਰ ਪੰਜਾਬ ਕਿਸ ਨੂੰ ਜਿਤਾਊਗਾ ਤੇ ਨਵੀਂ ਪਾਰਟੀ ਆਊਗੀ ਜਾਂ ਕਿ ਇਹੀ ਪੰਜਾਬ ਦੇ ਵਿੱਚ ਰਹੂ, ਤਾਂ ਪੂਰੀ ਗੱਲਬਾਤ ਸਾਂਝੀ ਕਰਾਂਗੇ। ਤਾਂ A B C Punjab channel ਬੰਨੀ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ। ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਉਹ ਤੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਨਵਜੋਤ ਸਿੰਘ ਸਿੱਧੂ ਦੀ ਚੁੱਪੀ, ਉਹ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਹੁਣ ਹਾਈ ਕਮਾਨ ਨੇ ਕੀ ਨਵਜੋਤ ਸਿੰਘ ਸਿੱਧੂ ਨੂੰ ਬੁਲਾ ਲਿਆ ਹੈ? ਕਿਉਂਕਿ ਚਰਚਾ ਚੱਲ ਰਹੀ ਸੀ ਨਵਜੋਤ ਸਿੰਘ ਸਿੱਧੂ ਨੂੰ ਹਾਈ ਕਮਾਨ ਮਿਲ ਨਹੀਂ ਰਹੀ।
ਮੈਨੂੰ ਇਹ ਲੱਗਦਾ ਹੈ ਕਿ ਨਵਜੋਤ ਸਿੰਘ ਸਿੱਧੂ ਸਾਹਿਬ ਔਰ ਡਾਕਟਰ ਨਵਜੋਤ ਕੌਰ ਸਿੱਧੂ ਨੇ, ਜੇ ਉਹਨਾਂ ਨੂੰ ਲੱਗਦਾ ਕਿ ਸਾਰੇ ਹੀ ਬੇਈਮਾਨ ਨੇ, ਕਿਉਂਕਿ ਇਸ ਟਾਈਮ ਕਾਂਗਰਸ ਪਾਰਟੀ ਦੇ ਵਿੱਚ ਨੇ, ਜੇ ਵਾਕਈ ਕਾਂਗਰਸ ਪਾਰਟੀ ਦੇ ਲੀਡਰ ਬੇਈਮਾਨ ਨੇ, ਕਾਂਗਰਸ ਪਾਰਟੀ ਪੈਸੇ ਲੈ ਕੇ ਮੁੱਖ ਮੰਤਰੀ ਬਣਾਉਂਦੀ ਆ, ਕਾਂਗਰਸ ਪਾਰਟੀ ਪੈਸੇ ਲੈ ਕੇ ਮੰਤਰੀ ਬਣਾਉਂਦੀ ਆ, ਕਾਂਗਰਸ ਪਾਰਟੀ ਜਿਹੜੇ ਨੇ ਐਮਐਲਏ ਦੀਆਂ ਟਿਕਟਾਂ ਵੰਡਦੀ ਹੈਗੀ ਹੈ, ਤੇ ਇਹਨਾਂ ਕੋਲ ਹਾਲੇ ਸਾਲ ਪੂਰਾ ਪਿਆ, ਤੇ ਇਹ ਫਿਰ ਇਮਾਨਦਾਰ ਬੰਦੇ ਲੱਭ ਲੈਣ। ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਇਮਾਨਦਾਰ ਬੰਦੇ ਨੇ। ਨਵਜੋਤ ਸਿੰਘ ਸਿੱਧੂ ਸਾਹਿਬ ਨੂੰ ਟੀਵੀ ਸ਼ੋਅ ਕਰ ਲਏ ਤੇ ਜੇ ਵਾਕਈ ਪੰਜਾਬ ਦੀ ਗੱਲ ਕਰਨੀ ਹੈ ਤੇ ਆ ਜਾਓ ਇੱਕ ਸਾਲ ਵਾਸਤੇ, ਪੰਜਾਬ ਤੁਹਾਡੇ ਨਾਲ ਖੜਾ। ਇੱਕ ਸੌ ਸਤਾਰਾਂ ਬੰਦੇ ਚਾਹੀਦੇ ਤੁਹਾਨੂੰ। ਸਾਡੇ ਕੋਲ ਪੰਜਾਬ 'ਚ ਇੱਕ ਸੌ ਸਤਾਰਾਂ ਬੰਦੇ ਨਹੀਂ ਹੈਗੇ ਜੀ, ਬੜੇ ਇਮਾਨਦਾਰ ਲੋਕ ਬੈਠੇ ਹੈਗੇ ਨੇ ਜੀ, ਤੇ ਇੱਕ ਸੌ ਸਤਾਰਾਂ ਲੱਭੋ, ਕਰੋ ਤਿਆਰੀ, ਪੰਜਾਬ ਦੇ ਵਿੱਚ ਪਾਰਟੀ ਬਣਾ ਲਓ। ਜ਼ਰੂਰੀ ਹੈ ਕਿ ਪੰਜਾਬ ਸਰਕਾਰ ਚ ਬਣਾਉਣ ਵਾਸਤੇ ਤੁਹਾਨੂੰ ਚਾਰ ਪੰਜ ਸੌ ਕਰੋੜ ਰੁਪਈਆ ਹੀ ਚਾਹੀਦਾ ਹੈਗਾ? ਲੋਕੀ ਬਥੇਰੇ ਨੇ, ਜੇ ਤੁਸੀਂ ਸੱਚੇ ਮਨੋਂ ਤੁਰੋਗੇ ਤੇ ਲੋਕੀ ਤੁਹਾਡੇ ਪਿੱਛੇ ਲੱਗ ਜਾਣਗੇ। ਲੋਕਾਂ ਨੇ ਮਤਲਬ ਅਕਾਲੀ ਦਲ ਵੇਖ ਲਿਆ, ਬੀਜੇਪੀ ਦੇਖ ਲਿਆ, ਕਾਂਗਰਸ ਦੇ ਲਈ ਝਾੜੂ ਵਾਲੇ ਵੀ ਦੇਖ ਲਿਆ। ਹਾਲਾਂਕਿ ਮੈਨੂੰ ਲੱਗਦਾ ਨਹੀਂ ਉਹ ਲੋਕੀ ਤਜਰਬਾ ਨਹੀਂ ਕਰਨਗੇ। ਆਪਾਂ ਮੰਨ ਕੇ ਚਲੋ ਚਲੋ ਨਵਜੋਤ ਸਿੰਘ ਸਿੱਧੂ ਦੇ ਨਾਮ ਤੇ ਵੀ ਪੰਜਾਬ ਦੇ ਲੋਕ ਤਜਰਬਾ ਕਰ ਲੈਣਗੇ ਕਿ ਸਾਨੂੰ ਇਦਾਂ ਦਾ ਬੰਦਾ ਚਾਹੀਦਾ, ਤੇ ਫਿਰ ਛੱਡੋ ਅਕਾਲੀ ਕਾਂਗਰਸੀਆਂ ਨੂੰ, ਛੱਡੋ ਛੱਡੋ ਇਸ ਪਾਰਟੀ ਨੂੰ, ਜਿਹੜੀ ਪਾਰਟੀ ਤੇ ਤੁਸੀਂ ਕਹਿੰਦੇ ਪੈਸੇ ਲੱਗਦੇ ਨੇ ਜਾਂ ਹੋਰ ਪਾਰਟੀਆਂ ਪੈਸੇ ਦੇ ਕੇ ਕੁਰਸੀਆਂ ਵੰਡਦੇ, ਛੱਡੋ, ਆਪਣੇ ਆਪ ਨੂੰ ਅਜਮਾ ਵੀ ਲਓ ਨਾ, ਪਤਾ ਲੱਗੇ ਤੁਹਾਡੇ ਬਾਜੂਆਂ ਦੇ ਵਿੱਚ ਕਿੰਨਾ ਦਮ ਆ। ਚਲੋ ਨਾਲ, ਪੰਜਾਬ ਤੁਰ ਪਊਗਾ। ਜਦੋਂ ਵੀਹ ਸੌ ਬਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਨਮੋਸ਼ੀ ਭਰੀ ਹਾਰ ਹੋਈ ਸੀ, ਤੁਸੀਂ ਛੇ ਸੱਤ ਰੈਲੀਆਂ ਕੀਤੀਆਂ ਸੀ, ਲੋਕ ਤੁਹਾਡੇ ਨਾਲ ਤੁਰ ਪਏ। ਫਿਰ ਉਦੋਂ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਦੇ ਕਰਕੇ ਰੁਕੇ ਗਏ ਤੁਸੀਂ, ਉਦੋਂ ਹੀ ਛੱਡ ਦਿੰਦੇ, ਦਫਾ ਕਰਦੇ ਕਾਂਗਰਸ ਪਾਰਟੀ ਨੂੰ। ਪਰ ਉਦੋਂ ਤੁਹਾਡੇ ਨਾਲ ਜਿਹੜੇ ਮਾਈਨਿੰਗ ਚਲਾਉਣ ਵਾਲੇ ਬੰਦੇ ਵੀ ਤੁਸੀਂ ਆਪਣੀ ਗੱਡੀ ਦੇ ਵਿੱਚ ਬਿਠਾ ਲਏ ਸੀ।
ਸੱਟੇ ਵਾਲੇ ਵੀ ਤੁਸੀਂ ਬਿਠਾ ਲਏ ਆਪਣੀ ਪਾਰਟੀ ਦੇ ਵਿੱਚ, ਤੁਹਾਨੂੰ ਉਦੋਂ ਵੀ ਬੰਦੇ ਨਹੀਂ ਲੱਭੇ ਇਮਾਨਦਾਰ। ਲੱਭੋ ਫਿਰ ਇੱਕ ਸੌ ਸਤਾਰਾਂ।
ਹਾਂਜੀ, ਇਹ ਜਿਹੜੀ ਹੁਣ ਤੱਕ ਦੀ ਅਪਡੇਟ ਆ ਨਵਜੋਤ ਕੌਰ ਸਿੱਧੂ ਵੱਲੋਂ, ਜਿਹੜੇ ਬਈ ਇੱਕ ਸਵਾਲ ਕੀਤੇ ਜਾਂਦੇ ਆ ਵੀ ਪੰਜ ਸੌ ਕਰੋੜ ਦੇਣ ਵਾਲਾ ਸੀਐਮ ਬਣਦਾ, ਬਾਅਦ ਦੇ ਵਿੱਚ ਇੱਕ ਜਿਹੜੇ ਕਿ ਸੁਖਵਿੰਦਰ ਸਿੰਘ ਰੰਧਾਵਾ, ਉਹਨਾਂ ਵੱਲੋਂ ਇਹ ਇਹਨਾਂ ਨੂੰ ਲੀਗਲ ਨੋਟਿਸ ਭੇਜੇ ਜਾਂਦੇ ਆ ਵੀ ਤੁਸੀਂ ਸੱਤ ਦਿਨਾਂ ਦੇ ਵਿੱਚ ਮਾਫੀ ਮੰਗੋ, ਅਗਰ ਜੇ ਨਹੀਂ ਮੰਗਦੇ ਤਾਂ ਅਸੀਂ ਕਾਰਵਾਈ ਸ਼ੁਰੂ ਕਰਾਂਗੇ। ਹੁਣ ਉਹ ਵੀ ਕਾਂਗਰਸੀ ਹੈ ਤੇ ਇਹ ਵੀ ਕਾਂਗਰਸੀ ਹੈ, ਨਵਜੋਤ ਕੌਰ ਸਿੱਧੂ ਹੈ ਜਿਹੜਾ। ਤਾਂ ਹੁਣ ਇਹ ਮਾਮਲਾ ਚਰਚਾ ਦੇ ਵਿੱਚ ਇਸ ਕਰਕੇ ਵੀ ਹੁਣ ਦੋ ਹਜ਼ਾਰ ਸਤਾਈ 'ਚ ਇੱਕ ਪਾਸੇ ਸੁਖਬੀਰ ਬਾਦਲ ਨੇ ਵੀ ਜ਼ੋਰ ਲਾ ਰੱਖਿਆ, ਇੱਕ ਪਾਸੇ ਹੁਣ ਝਾੜੂ ਵਾਲਿਆਂ ਦਾ ਵੀ ਭਾਸ਼ਣ ਆਪਾਂ ਰੋਜ਼ ਸੁਣਦੇ ਹਾਂ। ਤੇ ਹੁਣ ਪੰਜਾਬ ਦੇ ਵਿੱਚ ਨਵੀਂ ਪਾਰਟੀ ਬਣੂਗੀ ਜਾਂ ਇਹੀ ਪਾਰਟੀ ਨਾਲ ਸਾਰਾ ਪੰਜਾਬ ਫਿਰ ਤੋਂ ਚੱਲੂਗਾ? ਹੁਣ ਪਹਿਲਾਂ ਅਕਾਲੀ ਦਲ, ਝਾੜੂ ਪਾਰਟੀ, ਕਾਂਗਰਸ, ਇਹ ਸਾਰੇ ਬਹੁਤ ਸਮਾਂ ਰਹਿ ਗਏ। ਤਾਂ ਹੁਣ ਇਸ ਵਾਰ ਦੇਖਦੇ ਹਾਂ ਬਈ ਪੰਜਾਬ ਕਿਹਨੂੰ ਜਿਤਾਊ, ਕਿਉਂਕਿ ਹੁਣ ਕਹਿਣ ਦਾ ਮਤਲਬ ਇਮਾਨਦਾਰ ਕੋਈ ਪੰਜਾਬ ਦੇ ਵਿੱਚ ਹੁਣ ਤਾਂ ਨਹੀਂ ਰਿਹਾ, ਕਿਉਂਕਿ ਇਹ ਪੰਜਾਬ ਦੇ ਲੋਕਾਂ ਦਾ ਕਹਿਣਾ, ਵੋਟਾਂ ਸਾਰਿਆਂ ਨੂੰ ਪਾ ਕੇ ਦੇਖ ਲਈਆਂ। ਤੇ ਹੁਣ ਜਿਹੜੇ ਜੇ ਗੱਲ ਕਰੀਏ ਸੁਖਬੀਰ ਬਾਦਲ ਦੀ, ਸੁਖਬੀਰ ਬਾਦਲ ਨੇ ਫੁੱਲ ਜ਼ੋਰ ਲਾਇਆ ਹੋਇਆ, ਥਾਂ ਥਾਂ ਰੈਲੀਆਂ, ਗਿੱਦੜਬਾਹਾ ਤੋਂ ਵੀ ਕਹਿੰਦਾ ਵੀ ਸਾਡੇ ਇੱਥੇ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਇੱਥੋਂ ਜਿੱਤਦੇ ਆਏ ਤੇ ਅਸੀਂ ਇੱਥੋਂ ਹਰ ਵਾਰ ਜਿੱਤਾਂਗੇ। ਉਹ ਆਪਣੇ ਬੰਨਿਓ ਜ਼ੋਰ ਲਾ ਰਹੇ। ਤੇ ਪਰ ਹੁਣ ਜਿਹੜੇ ਨਵਜੋਤ ਕੌਰ ਸਿੱਧੂ ਤੇ ਨਵ ਨਵਜੋਤ ਸਿੱਧੂ, ਹੁਣ ਇਹਨਾਂ ਬੰਨਿਓ ਇਹ ਆ ਵੀ ਇਸ ਵਾਰ ਅਸੀਂ ਐਮਪੀ ਦੀਆਂ ਵੋਟਾਂ ਜਿੱਤੀ। ਦੇਖਣਾ ਹੁਣ ਇਹ ਬਣਦਾ ਵੀ ਨਵਜੋਤ ਕੌਰ ਸਿੱਧੂ ਹੈ ਜਿਹੜੇ ਕਿ ਉਹਨਾਂ ਨੇ ਵੀ ਹੁਣ ਇਹ ਜਿਹੜੇ ਸਵਾਲ ਕੀਤੇ ਆ, ਇਹ ਬਈ ਦੇਖਣਾ ਹੁਣ ਇਹ ਬਣਦਾ ਅੱਗੇ ਦੇ ਮਾਮਲੇ ਇਹਨਾਂ ਦੇ ਕੀ ਰਹਿਣਗੇ, ਪੰਜਾਬ 'ਚ ਇਹ ਆਉਣਗੇ ਜਾਂ ਕੋਈ ਹੋਰ ਲੀਡਰ ਬਣੂਗਾ। ਤਾਂ ਹੁਣ ਝਾੜੂ ਪਾਰਟੀ ਵਾਲਿਆਂ ਨੂੰ ਤਾਂ ਇਹ ਹੈ, ਹੁਣ ਸੀਐਮ ਭਗਵੰਤ ਮਾਨ ਤਾਂ ਇਹ ਕਹਿੰਦਾ ਵੀ ਇਹਨਾਂ ਨੇ ਪੱਚੀ ਸਾਲ ਰਾਜ ਕਰਿਆ, ਸਾਨੂੰ ਤਾਂ ਸਾਰਾ ਤਿੰਨ ਸਾਲ ਹੀ ਹੋਏ ਆਇਆਂ ਨੂੰ, ਤਾਂ ਅਸੀਂ ਇਹਨਾਂ ਨਾਲ ਵੱਧ ਕੰਮ ਕਰਾਤੇ। ਤਾਂ ਸੁਖਬੀਰ ਬਾਦਲ ਕਹਿੰਦਾ ਮੈਂ ਵੱਧ ਕਰਾਈ ਹੈ ਜੀ। ਤਾਂ ਹੁਣ ਇਹ ਤਾਂ ਫੈਸਲਾ ਹੀ ਜਨਤਾ ਕਰੂਗੀ ਬਈ, ਜਨਤਾ ਹੀ ਜਨਾਰਦਨ ਹੁੰਦੀ ਆ ਵੀ ਇਹਨਾਂ ਤੋਂ ਤੁਹਾਨੂੰ ਚੰਗਾ ਕਿਹੜਾ ਲੱਗਦਾ, ਤੁਸੀਂ ਆਪਣੇ ਕਮੈਂਟ ਜ਼ਰੂਰ ਰੱਖੋ। ਪਰ ਹੁਣ ਮੈਂ ਤਾਂ ਇਹ ਹੀ ਕਹੂੰਗਾ, ਕੋਈ ਲੀਡਰ ਜਿਵੇਂ ਚਾਹੇ ਆਮ ਆਦਮੀ ਪਾਰਟੀ ਹੈ ਚਾਹੇ ਜੋ ਵੀ, ਵੋਟਾਂ ਪਵਾ ਕੇ ਬਈ ਕੁਰਸੀ 'ਤੇ ਬਹਿ ਜਾਂਦੇ ਆ, ਬਾਅਦ ਦੇ ਵਿੱਚ ਚਾਹੇ ਦੰਗੇ ਹੋਣ ਚਾਹੇ ਕੋਈ ਮਰੇ, ਕੋਈ ਮਤਲਬ ਨਹੀਂ। ਗੈਂਗਸਟਰ ਪੰਜਾਬ ਦੇ ਵਿੱਚ ਇੰਨੇ ਹੋ ਗਏ, ਥਾਂ ਥਾਂ 'ਤੇ ਕ੍ਰਾਈਮ ਹੋ ਰਿਹਾ, ਦੂਜੇ ਤੀਜੇ ਦਿਨ ਕੋਈ ਨਾ ਕੋਈ ਖਬਰ ਆ ਜਾਂਦੀ ਆ। ਮੈਂ ਕਹਿਣਾ ਪੰਜਾਬ ਦਾ ਤਾਂ ਪਹਿਲਾਂ ਨਾਲੋਂ ਤਾਂ ਬੇੜਾ ਗਰਕ ਹੋ ਰਿਹਾ। ਤੇ ਮੈਂ ਤਾਂ ਇਹੀ ਕਹੂੰਗਾ ਬਾਈ, ਸਾਡੇ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੂੰਗਾ, ਮੈਂ ਤਾਂ ਕੁਛ ਨਹੀਂ ਕਹਿੰਦਾ ਅੱਗੋਂ, ਵੀ ਐਤਕੀ ਤੁਸੀਂ ਕਿਹਨੂੰ ਜਿਤਾਉਣਾ ਚਾਹੁੰਦੇ ਆ, ਕਮੈਂਟ ਜ਼ਰੂਰ ਰੱਖੋ। ਜਿਹੜੀ ਹੁਣ ਤੱਕ ਦੀ ਅਪਡੇਟ ਸੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਨਵਜੋਤ ਕੌਰ ਸਿੱਧੂ ਨੂੰ ਲੈ ਕੇ, ਤੇ ਸਾਰੀ ਬਈ ਪਾਰਟੀ ਜਿੰਨੇ ਵੀ ਲੀਡਰਾਂ ਚਰਚਾ ਉਹ ਛਿੜੀ ਪਈ ਆ, ਤੇ ਜਿਹੜੀ ਹੁਣ ਤੱਕ ਦੀ ਅਪਡੇਟ ਸਾਂਝੀ ਜ਼ਰੂਰ ਕਰਨੀ। ਧੰਨਵਾਦ।